ਆਪਾਂ ਲੱਗੇ ਹਾਂ ਪਿਆਜ਼ ਵਾਲੇ ਪਰੌਂਠੇ ਬਣਾਉਣ ਤੇ ਉਹਦੇ ਲਈ ਆਪਾਂ ਪਾਤਾ ਆਹ ਗਰਮ ਮਸਾਲਾ ਤੇ ਇੱਧਰ ਆਪਾਂ ਪਾਵਾਂਗੇ ਨਮਕ, ਸਿੰਪਲ ਨਮਕ, ਸੇਂਦਾ ਨਮਕ ਜਿਹਨੂੰ ਆਪਾਂ ਕਹਿੰਦੇ ਆ। ਇੱਧਰ ਆਪਾਂ ਨਮਕ ਪਾਤਾ ਤੇ ਮਸਾਲਾ ਪਾਤਾ ਸੀ। ਆਹ ਹੈਗੀਆਂ ਇੰਨੀਆਂ ਕੁ ਆਪਣੇ ਕੋਲ ਸ਼ਿਮਲਾ ਮਿਰਚਾਂ, ਇਹ ਪਾਤੀਆਂ ਆਪਾਂ। ਤੇ ਆਹ ਥੋੜ੍ਹਾ ਜਿਹਾ ਦੂਸਰਾ ਮਸਾਲਾ ਪਾਤਾ ਜਿਹੜਾ ਮੈਗੀ ਮਸਾਲਾ ਹੁੰਦਾ, ਇਹਦੇ ਨਾਲ ਪਰੌਂਠੇ ਬਹੁਤ ਸਵਾਦ ਬਣਦੇ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ। ਚਾਟ ਮਸਾਲਾ ਆਹ ਹੀ ਆ ਕਿ ਹੋਰ ਹੈਗਾ? ਤੇ ਥੋੜ੍ਹਾ ਜਿਹਾ ਪਾਤਾ ਆਪਾਂ ਚਾਟ ਮਸਾਲਾ। ਤੇ ਇਹ ਹੁਣ ਆਪਣੇ ਪਰੌਂਠੇ ਬਹੁਤ ਹੀ ਸਵਾਦ ਬਣਨਗੇ ਕਿਉਂਕਿ ਆਪਾਂ ਇਹਦੇ ਵਿੱਚ ਮੈਗੀ ਮਸਾਲਾ ਵੀ ਪਾਤਾ। ਤੇ ਲਓ ਜੀ, ਆਪਾਂ ਕਰਦੇ ਹਾਂ ਪਰੌਂਠਿਆਂ ਦੀ ਤਿਆਰੀ। ਇੱਧਰ ਆਪਾਂ ਕਰਤੇ ਆ ਪੇੜੇ ਤੇ ਇੱਧਰ ਆਪਾਂ ਵੇਲਣੀਆਂ ਸ਼ੁਰੂ ਕਰਤੀਆਂ ਰੋਟੀਆਂ ਤੇ ਆਪਾਂ ਕਰਦੇ ਹਾਂ ਪਰੌਂਠੇ ਦੀ ਤਿਆਰੀ। ਲਓ ਜੀ, ਪਿਆਜ਼ ਵਾਲਾ ਪਰੌਂਠਾ ਤੇ ਮਲਾਈ ਦੇ ਨਾਲ, ਪਿਆਜ਼ ਪਰੌਂਠਾ ਮਲਾਈ ਦੇ ਨਾਲ, ਸਿੰਮੂ ਦਾ ਫੇਵਰੇਟ ਪਰੌਂਠਾ। ਤੇ ਸਿੰਮੂ ਹੁਣੇ ਸਕੂਲ ਤੋਂ ਆਇਆ ਤੇ ਕਹਿੰਦਾ ਮੈਨੂੰ ਤਾਂ ਪਿਆਜ਼ ਵਾਲਾ ਪਰੌਂਠਾ ਮਲਾਈ ਨਾਲ ਬਣਾ ਕੇ ਦਿਓ, ਤੇ ਆ ਬਣਾਇਆ ਲੈ ਜੀ ਆਪ ਪਿਆਜ਼ ਵਾਲਾ ਪਰੌਂਠਾ।